ਹਾਂਜੀ ਕੁੜੇ, ਬਣ ਜੂ ਪੁੱਤ ਕਾਰਡ, ਮੈਂ ਬਣਵਾਉਣਾ ਮਾੜਾ ਜਿਹਾ ਵਿਹਲਾ ਹੋਵਾਂ। ਮਿਲ ਗਿਆ ਬੀਬੀ ਜੀ?
ਹਾਂਜੀ।
ਹਾਂ, ਸ਼ਾਬਾਸ਼। ਹਾਂ ਹਾਂ, ਕੋਈ ਗੱਲ ਨਹੀਂ ਜੀ, ਧੰਨਵਾਦ। ਹਾਂਜੀ ਸਾਧ ਸੰਗਤ ਜੀ, ਮਾਈਆਂ ਨੂੰ ਮਿਲ ਗਿਆ, ਬਜ਼ੁਰਗ ਵੀ ਮਿਲ ਗਿਆ। ਬਜ਼ੁਰਗੋ ਮਿਲ ਗਿਆ? ਸ਼ਾਬਾਸ਼ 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 ਸ਼ਾਬਾਸ਼। ਆ ਜਾਓ ਆ ਜਾਓ, ਹੌਲੀ ਹੌਲੀ ਹੌਲੀ। ਵਾਹਿਗੁਰੂ ਵਾਹਿਗੁਰੂ। ਮਾਤਾ ਜੀ ਮਿਲ ਗਿਆ? ਹਾਂ ਹਾਂ ਹਾਂ, ਆ ਜਾਓ, ਸ਼ਾਬਾਸ਼ ਸ਼ਾਬਾਸ਼। ਮਿਲ ਗਿਆ ਜੀ। ਆਹ ਬੰਦਾ ਵੀ ਸਾਡਾ ਬਹੁਤ ਮਿੱਤਰ ਆ ਜੀ। ਆ ਜਾਓ ਆ ਜਾਓ ਆ ਜਾਓ ਆ ਜਾਓ, ਆਓ ਜੀ ਪਿਆਰਿਓ, ਆ ਜਾਓ, ਸ਼ਾਬਾਸ਼। ਬੀਬੀ ਜੀ ਸਤਿ ਸ੍ਰੀ ਅਕਾਲ। ਹਾਂ, ਸਤਿ ਸ੍ਰੀ
ਬਾਬਾ ਜੀ, ਉਹ ਥੋੜਾ ਜਿਹਾ ਮੈਂ ਕੰਮ ਪੁੱਛਣਾ ਸੀ।
ਕੋਈ ਪੁੱਛ ਲਾਂਗੇ, ਹੁਣ ਕੰਮ ਵੇਲ ਨਹੀਂ ਆ ਕੁੜੀ ਦੇ। ਹਾਂ ਹਾਂ, ਗੱਲ। ਹੋਰ ਕੁੜੇ ਮਿਲ ਗਿਆ? ਕੁੜੀ ਢਿੱਲੀ ਸੀ ਹਨਾ?
ਆਰਥਿਕ ਮਦਦ ਦਵਾਈ ਵਾਸਤੇ ਬਹੁਤ ਮੁਸ਼ਕਿਲ ਹੈ।
ਕੋਈ ਕਰ ਕਰ ਸੌਦਾ ਲਓ ਜਥੇਦਾਰ ਜੀ ਆਪਦਾ।
ਮੁੰਡੇ ਆਪਣੀ ਨਹੀਂ ਖਰੀਦ।
ਤੁਸੀਂ ਜਥੇ ਜਥੇਦਾਰ ਜੀ ਸੌਦਾ ਲਓ ਆਪਦਾ।
ਵੀ ਅਸੀਂ ਰਾਸ਼ਨ ਤੇ
ਚਲੋ ਚਲੋ ਬੰਦੇ ਯੋਧੇ ਦੋ ਅੰਦਰ ਉੱਥੇ ਲੈਣਾ ਚ ਲਗੋ, ਕੋਈ ਰੌਲਾ ਨਾ ਪਵੇ। ਆ ਬਜ਼ੁਰਗ ਦਾ ਛੱਡੋ। ਚਲੋ ਚਲੋ, ਸ਼ਾਬਾਸ਼, ਛੱਡ ਕੇ ਆ ਬਾਹਰ। ਚੱਲ ਕੁੜੇ, ਚੱਲ ਕੁੜੇ। ਹਾਂਜੀ ਬੀਬੀ ਜੀ, ਕਿਹੜੇ ਪਿੰਡੋਂ ਆ? ਗੋਲਸੀਆਂ ਨਿਹਾਲ ਵਾਲੇ ਤੁਸੀਂ। ਅੱਛਾ, ਇਹ ਤਾਂ ਆਪਣੇ ਨੂਰ ਮਹਿਲੀਏ ਆ ਸਾਰੇ। ਉਹ ਨੂਰ ਮਹਿਲੀਓ ਠੀਕ ਠਾਕ ਹੋ?
ਹਾਂਜੀ ਹਾਂਜੀ।
ਹਾਂ ਹਾਂ, ਕਿੰਨੇ ਪਰਿਵਾਰ ਆ ਨੂਰ ਮਹਿਲ ਵਾਲੇ?
ਸੱਤ ਜਣੇ ਜੀ।
ਸੱਤ ਜਾਣੇ ਆਉਣੇ ਆ। ਉਹ ਦੂ- ਰੁੜਕੇ ਵਾਲੇ ਨਾਲ ਇਕੱਠੇ ਆ ਜਾਇਆ ਕਰੋ।
ਉਹਨਾਂ ਦਾ ਪਤਾ ਨਹੀਂ।
ਰੁੜਕੇ ਵਾਲੇ ਆਉਂਦੇ ਵੱਡੇ, ਛੋਟੇ ਵਾਲੇ, ਵੱਡੇ ਵਾਲੇ ਇਕੱਠੇ ਆਇਆ ਕਰੋ, ਸਗੋਂ ਤੁਹਾਨੂੰ ਟ- ਪਹਾੜਾ ਪੂੜਾ ਬਚ ਜਾਇਆ ਕਰੋ। ਹਾਂਜੀ ਹਾਂ, ਕਾਲਿਆ ਕਿਹੜੇ ਪਿੰਡੋਂ ਆ?
ਮਾਣੂਕਾ ਬਾਬਾ ਜੀ।
ਬਾਣਕ ਵਾਲੇ। ਹੋ ਬੀਬੀ ਜੀ ਕਿਹੜੇ ਪਿੰਡ? ਸਵੱਦੀ ਵਾਲੇ। ਸ਼ਾਬਾਸ਼ ਸ਼ਾਬਾਸ਼, ਲੰਘ ਜਾਓ ਲੰਘ ਜਾਓ ਲੰਘ ਜਾਓ। ਠੀਕ ਆ ਕਾਲੇ, ਹੋ ਠੀਕ ਆ?
ਠੀਕ ਆ ਬਾਬਾ ਜੀ।
ਚਲੋ ਸ਼ੁਕਰ ਆ ਮਹਾਰਾਜ ਦਾ। ਗੁਰੂ ਸਾਹਿਬ ਦਾ ਅੱਜ ਗੁਣਗਾਨ ਕਰਿਆ ਕਰੋ ਮਹਾਰਾਜ ਦਾ। ਬਰਾੜ ਅੰਦਰ ਕਿਉਂ ਨਹੀਂ ਲੱਗਦਾ ਯਾਰ? ਅੰਦਰ ਲੱਗੋ, ਅੰਦਰ ਮੰਦਰ ਨਵੇਂ ਆ ਬੰਦੇ, ਅੰਦਰ ਲੱਗੋ। ਚਲੋ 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 ਅੰਦਰ। ਜੋਦੇ ਜੋਦੇ ਅੰਦਰ ਕਿਉਂ ਨਹੀਂ ਲੱਗਦੇ ਯਾਰ? ਰੌ- ਰੌਲਾ ਕਈ ਵਾਰੀ ਪੈ ਜਾਂਦਾ। ਇੱਕ ਉਹ ਬੀਬੀ ਖੜੀ ਆ, ਉਹ ਉਹ- ਉਹ ਮੈਂ ਆਉਣਾ। ਹਾਂਜੀ, ਕੌਂਕੇ ਵਾਲਿਓ ਠੀਕ ਆ?
ਹਾਂਜੀ ਹਾਂਜੀ।
ਹਾਂ ਹਾਂ, ਮਿਲ ਗਿਆ?
ਹਾਂਜੀ।
ਚਲੋ ਸ਼ੁਕਰ ਆ ਮਹਾਰਾਜ ਦਾ, ਸ਼ੁਕਰ ਆ। ਮਾ ਬੀਬੀ ਠੀਕ ਹੋ? ਹਾਂ, ਕਿਹੜੇ ਪਿੰਡੋਂ ਆ? ਚਚਰਾੜੀ ਵਾਲਿਓ ਠੀਕ ਆ? ਹਾਂ ਬੀਬੀ ਸਤਿ ਸ੍ਰੀ ਅਕਾਲ। ਹੋ ਠੀਕ ਹੋ?
ਹਾਂਜੀ ਹਾਂਜੀ।
ਹਾਂ, ਸਿਆਲ ਤੋਂ ਬਚਿਓ, ਸਿਆਲ ਆ।
ਹਾਂਜੀ, ਠੀਕ ਆ, ਠੀਕ।
ਹਾਂ
ਜਿਹੜਾ ਹੱਥਾਂ ਦੇ ਲੋਟ ਪਾਉਂਦਾ।
ਹਾਂਜੀ ਹਾਂਜੀ ਮਾਈਓ, ਕਿਹੜੇ ਪਿੰਡੋਂ?
ਚੱਕ ਲਓ ਜੀ, ਚੱਕ ਲਓ।
ਚੱਕਰ ਵਾਲੇ। ਠੀਕ ਆ, ਕੋਈ ਗੱਲ ਨਹੀਂ, ਚੱਕਰ ਦਾ ਪਿੰਡ ਹੀ ਆਪਣਾ ਵਾ। ਹਾਂ, ਆਓ ਜੀ ਇੱਥੇ। ਹਾਂਜੀ ਹਾਂਜੀ ਬੀਬੀ ਜੀ, ਕਿਹੜੇ ਪਿੰਡੋਂ? ਠੂਰ ਵਾਲੇ। ਕਾਰਡ ਬਣ ਗਿਆ ਤੁਹਾਡਾ? ਬਹੁਤ ਸੋਹਣਾ, ਚਲੋ ਚਲੋ, ਸ਼ਾਬਾਸ਼। ਹਾਂਜੀ ਹਾਂਜੀ ਹਾਂਜੀ, ਮਿਲ ਗਿਆ ਬਾਈ ਜੀ। ਚਲੋ ਸ਼ਾਬਾਸ਼ ਸ਼ਾਬਾਸ਼, ਗੁਰੂ ਸਾਹਿਬ ਦਾ ਗੁਣਗਾਨ ਕਰਿਆ ਕਰੋ। ਮਿਲ ਗਿਆ ਜੀ, ਗੁਰੂ ਸਾਹਿਬ ਕਿਰਪਾ ਕਰਨਗੇ। ਕੋਈ ਗੱਲ ਨਹੀਂ, ਸਾਰੇ ਆਪਣੇ ਦੁੱਖ ਕੱਟੇ ਜਾਣੇ ਆ ਲੋਕਾਂ ਦੇ, ਕੋਈ ਗੱਲ ਨਹੀਂ। ਜਿੰਨੇ ਵੀ ਐਨ ਆਰ I ਵੀਰ ਦੇਖਦੇ ਆ ਜੀ, ਰਾਸ਼ਨ ਲੈ ਲੈ ਕੇ ਬੀਬੀਆਂ ਬਾਹਰ ਨੇ ਆ ਰਹੀਆਂ ਨੇ। ਚਲੋ ਚਲੋ ਮਾਈਓ, ਚਲੋ ਮਾਈਓ। ਵਾਹਿਗੁਰੂ ਵਾਹਿਗੁਰੂ। ਆ ਜਾ ਕੁੜੇ, ਆ ਜਾ। ਚਲੋ ਚਲੋ, ਕਿਹੜੇ ਪਿੰਡੋਂ ਬੀਬੀਆਂ? ਜਗਰਾਉਂ ਤੋਂ ਆ। ਚਲੋ ਠੀਕ ਆ ਜੀ। ਤੁਸੀਂ ਕਿਹੜੇ ਪਿੰਡੋਂ ਬੀਬੀ ਜੀ? ਪੰਮੀਪੁਰੇ ਹੋ। ਠੀਕ ਆ ਜੀ, ਠੀਕ ਆ। ਚਲੋ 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 ਚਲੋ। ਦਿਖਾਉਣਾ ਜੀ ਅੰਦਰੋਂ ਵੀ ਮੈਂ ਤੁਹਾਨੂੰ ਥੋੜ੍ਹਾ ਜਿਹਾ। ਚਲੋ ਚਲੋ, ਲੜੋ ਨਾ, ਲੜੋ ਨਾ ਮਾਈਓ, ਹੌਲੀ ਹੌਲੀ, ਘਾਬਰ ਕੇ ਨਾ ਬੋਲੋ ਕਿਸੇ ਨੂੰ, ਕੋਈ ਵੀ ਘਾਬਰ ਕੇ ਨਾ ਬੋਲੇ।
ਨਹੀਂ, ਬੱਚਾ ਸੀ ਬਾਈ।
ਹਾਂ, ਕੋਈ ਨਹੀਂ, ਬੱਚੇ ਨੂੰ ਵੀ ਨਾ ਬੋਲੋ। ਹਾਂ ਹਾਂ ਹਾਂ, ਸਿੰਘ ਸਾਹਿਬ ਸੇਵਾ ਕਰ ਰਹੇ ਹੋ, ਦਵਾ ਦਿੰਦਾ ਮੈਂ, ਰੁਕ, ਮੈਂ ਆਉਣਾ ਇੱਕ ਮਿੰਟ।
ਨੰਬਰ ਆ ਗਿਆ, ਮੈਨੂੰ ਦਵਾ ਦਿਓ ਜੀ।
ਹਾਂ, ਬਹੁਤ ਰੌਲਾ ਪਾਉਂਦੀਆਂ ਮਾਈਓ ਤੁਸੀਂ, ਥੋੜ੍ਹੀਆਂ ਜਾਣੀਆਂ ਹੁੰਦੀਆਂ ਫਿਰ ਵੀ ਬਹੁਤ ਰੌਲਾ ਪੈਂਦਾ ਤੁਹਾਡਾ। ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਬਈ, ਹੌਲੀ ਹੌਲੀ ਚਕਾਈ ਚਲੋ, ਹੌਲੀ ਹੌਲੀ।
ਬਾਈ ਜੀ, ਮੈਂ ਮੈਂ ਜਾ ਰਹਾ ਹੂੰ, ਆ ਜਾਓ ਦਵਾ ਦੇਣਾ।
ਕੋਈ ਨਹੀਂ ਬੀਬੀ, ਹੁਣ ਹੌਲੀ ਹੌਲੀ, ਆਰਾਮ ਨਾਲ। ਜਥੇਦਾਰ ਜੀ, ਆਰਾਮ ਨਾਲ, ਆਰਾਮ ਨਾਲ।
ਨੰਬਰ ਆ ਗਿਆ।
ਉਹ ਦੇ ਦੇ ਪਰਚੀ। ਆਰਾਮ ਨਾਲ, ਆਰਾਮ ਨਾਲ ਬਜ਼ੁਰਗੋ, ਧੱਕਾ ਨਾ ਕਰੋ, ਮਿੰਨਤ ਵਾਲੀ ਗੱਲ ਆ, ਧੱਕਾ ਨਾ ਕਰੋ, ਮਿੰਨਤ ਵਾਲੀ ਗੱਲ ਆ, ਖੜ ਜਾਓ, ਹੌਲੀ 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 ਹੌਲੀ, ਸਿਆਣੇ ਆ ਤੁਸੀਂ, ਐਦਾਂ ਨਾ ਕਰਿਆ ਕਰੋ। ਹੌਲੀ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਚਲੋ ਚਲੋ ਚਲੋ, ਬਸ ਉਹ ਟਾਈਮ ਲੱਗਦਾ ਨਾ, ਹੌਲੀ ਹੌਲੀ, ਹੁਣ ਹੌਲੀ ਹੌਲੀ ਵੰਡਣਗੇ ਬੰਦੇ, ਵੰਡਦੇ ਆ ਹੌਲੀ ਹੌਲੀ, ਰੱਖਦੇ ਆ ਉਹਨੂੰ। ਚਾਲੀ ਕੁਆਂਟਲ ਆਟਾ, ਪੈਂਤੀ ਚਾਲੀ ਕੁਆਂਟਲ ਰੱਖਦੇ ਹੀ ਰੱਖਿਆ ਜਾਣਾ। ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਮੈਂ ਜਾ ਰਹਾ ਸੀ।
ਉਹ ਕੁਛ ਨਹੀਂ, ਆਰਾਮ ਨਾਲ, ਆਰਾਮ। ਚਲੋ ਚਲੋ ਕੁੜੇ, ਚਲੋ ਕੁੜੇ, ਚਲੋ ਕੁੜੇ।
ਵੀਰ ਜੀ ਦਵਾ ਦਿਓ ਮੈਨੂੰ, ਪਰਚੀ ਦਿੰਦੇ ਨਹੀਂ ਉਹ।
ਮੈਂ ਤਾਂ ਨਾ ਬੀਬੀ ਬਹਿ ਤਾਂ ਜਾ ਇੱਕ ਮਿੰਟ।
ਠੀਕ ਹੈ ਜੀ।
ਆਪਣੀ ਉਹ ਕੁੜੀ ਦਾ ਕਾਰਡ ਸੀ ਤੇ ਬਸੂ ਵਾਲਾ ਜੀ।
ਕਿਹੜਾ ਪਿੰਡ ਆਪਣਾ? ਹੈਂ?
ਬਸੂ ਵਾਲਾ।
ਕਾਰਡ ਬਣਿਆ ਤੁਹਾਨੂੰ ਫਿਰ? ਬਣਿਆ ਨਹੀਂ ਕਾਰਡ?
ਕਾਰਡ ਇੱਥੇ ਹੀ ਦਿੰਦੇ।
ਬਸ ਕੋਈ ਨਹੀਂ, ਇਹ ਵੀ ਲੈ ਅਗਲੀ ਵਾਰੀ ਬਣਾਵਾਂਗੇ ਨਵੇਂ ਕਾਰਡ, ਜਿੰਨੇ ਕ ਬਣਾਉਣੇ ਸੀ ਬਣਾ ਤੇ।
ਅੱਛਾ ਜੀ।
ਚੰਗਾ ਜੀ।
ਇਹ ਜੀ ਮੇਰਾ ਸਾਲ ਹੋ ਗਿਆ, ਮੈਨੂੰ ਕਹਿੰਦੀ ਮੇਰਾ ਵੀ ਬਣਾ ਦਿਓ।
ਬਣਾ ਦਿੰਨੇ ਵੀ। ਜਥੇਦਾਰ ਜੀ, ਹੋ ਗਈ ਕਿਰਪਾ? ਨਹੀਂ ਨਹੀਂ, ਨਾ ਕਰਿਆ ਕਰੋ, ਧੰਨਵਾਦ ਨਹੀਂ, ਗੁਰੂ ਸਾਹਿਬ ਦਾ ਧੰਨਵਾਦ ਤੁਸੀਂ ਕਰਦੇ ਆ।
ਹਾਂਜੀ, ਤੁਹਾਡਾ ਹੀ ਹੈ ਜੀ, ਪਰਮਾਤਮਾ ਜੀ।
ਹਾਂ, ਹੋਰ ਕੀ ਹਾਲ ਹੈ ਛੋਟੇ ਵੀਰ?
ਹਾਂਜੀ
ਹਾਂ ਹਾਂ,
ਵੀਰ ਜੀ ਕਹਿ ਦੋ, ਮੈਂ ਤਾਂ ਜਾਊਂਗਾ, ਮੁੱਕ ਜਾਣਾ ਵੀ ਰਾਸ਼ਨ ਨਹੀਂ ਮਿਲਣਾ ਮੈਨੂੰ। ਤੁਸੀਂ ਅੰਦਰ ਹੀ ਪੈ ਗਏ, ਫਿਰ ਤੈਨੂੰ ਉਹਨਾਂ ਨੇ ਦੇ ਦੇਣਾ ਮੈਨੂੰ, ਤੁਹਾਡੇ ਕਹੇ ਤੇ ਦੇਣਗੇ।
ਚਲੋ ਚਲੋ, ਸ਼ਾਬਾਸ਼, ਚਲੋ ਚਲੋ। Bob Sidhu ji, happy new year ਵੀਰ। ਮੈਂ ਕਮੈਂਟ ਪੜ੍ਹੇ ਨਹੀਂ, ਖਿਆਲ ਮੇਰਾ ਇੱਧਰ ਸੀ। ਉਹ ਬਜ਼ੁਰਗੋਂ ਮਿਲ ਗਿਆ। ਆਹਾ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ? ਹੁਣ ਤਾਂ ਨਹੀਂ ਕੋਈ ਕਸਰ?
ਹਾਂਜੀ।
ਓਏ ਹੁਣ ਤਾਂ ਨਹੀਂ ਕਸਰ ਰਹਿ ਗਈ ਸਾਡੇ ਨਾਲ ਕੋਈ?
ਨਹੀਂ ਨਹੀਂ ਮਹਾਰਾਜ, ਤੰਦਰੁਸਤ।
ਸਤਿ ਸ੍ਰੀ ਅਕਾਲ ਕੁੜੇ। ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬੀਬੀ ਬਹਿ ਜਾ, ਕੋਈ ਨਹੀਂ, ਬਹਿ ਜਾ। ਮੈਂ ਮੰਗੋ ਕਹਿ ਦਿੰਦਾ ਮੁੰਡਿਆਂ ਨੂੰ, ਪਹਿਲਾਂ ਬੀਬੀਆਂ ਨੂੰ ਲੰਘਣ ਦਾ ਰਸ਼ ਬਹੁਤ ਅੰਦਰ।
ਉਹ ਗੇਟ ਵਾਲੇ ਨੂੰ ਗੁੰਡੇ ਨੂੰ।
ਉਹ ਮੈਂ ਕਹਿ ਦਿੰਦਾ ਬੀਬੀ ਜੀ, ਕੋਈ ਗੱਲ ਨਹੀਂ। ਇਹ ਗੁਰੂ ਸਾਹਿਬ ਦੀ ਕਿਰਪਾ ਜੀ, ਹੌਲੀ ਹੌਲੀ। ਸਤਿ ਸ਼੍ਰੀ ਅਕਾਲ ਬੀਬੀ ਜੀ, ਸਤਿ ਸ਼੍ਰੀ। ਹੋਰ ਭਾਈ ਠੀਕ ਹੋ? ਹੋਰ ਬੱਚੇ ਠੀਕ ਨੇ? ਹਾਂ ਹਾਂ, ਕੋਈ ਨਹੀਂ। ਹੋਰ ਬੀਬੀ ਜੀ ਚੱਕਰ ਵਾਲੇ ਹੋ? ਸ਼ਾਬਾਸ਼ ਸ਼ਾਬਾਸ਼। ਮਹਾਰਾਜ ਦਾ ਗੁਰਦੁਆਰਾ ਸਾਹਿਬ ਜਾਇਆ ਕਰੋ। ਹਾਂ, ਗੁਰੂ ਘਰ ਵੀ ਜਾਇਆ ਕਰੋ। ਹਾਂ, ਗੁਰੂ ਸਾਹਿਬ ਨੇ ਕਿਰਪਾ ਕੀਤੀ ਆ।
ਵੀਰ ਜੀ ਉਹ ਦੂਸਰੇ ਪਿਆ।
ਆਹ ਦੇਖੋ ਜੀ, ਅੱਜ ਨਵਾਂ ਕਾਰਡ ਬਣਾ ਕੇ ਦਿੱਤਾ ਆਪਾਂ। ਭਲਵਾਨਾ ਛੱਡ ਕੇ ਆ ਬਾਈ ਜੀ ਉਹਨਾਂ ਦਾ ਵੀ। ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਕੋਈ ਗੱਲ ਨਹੀਂ, ਆਰਾਮ ਨਾਲ। ਮਿਲ ਗਿਆ ਬੀਬੀ ਜੀ? ਹਾਂ, ਘਬਰਾ ਜਾਂਦੇ ਹੋ, ਕੋਈ ਗੱਲ ਨਹੀਂ।
ਮੈਂ ਤਾਂ ਖੜੀ ਸੀ, ਉਹਨਾਂ ਨੂੰ ਕਿਹਾ ਧੱਕੇ ਨਾ ਮਾਰੋ, ਇਹਨੂੰ ਧੱਕਾ ਕੰਧ ਵਾਲਿਆਂ ਨੂੰ ਬਹੁਤ ਮਾਰੀ ਜਾਂਦੇ।
ਹਾਂ ਬੀਬੀ, ਸਤਿ ਸ੍ਰੀ ਅਕਾਲ। ਮੀਰ ਆਲਮਾ, ਮੀਰ ਆਲਮਾ, ਠੀਕ ਆ ਵੀਰ ਆਲਮਾ? ਹਾਂ, ਚੰਗਾ ਬੀਬੀ ਜੀ, ਚੰਗਾ ਚੰਗਾ, ਲੰਘਦੇ ਚੱਲੋ,
ਬਾਬਾ ਜੀ ਮੇਰਾ ਕਾਟ
ਕਾਰਡ ਬਣ ਜੂਗਾ। ਹਾਂਜੀ ਜਥੇਦਾਰ ਜੀ। ਹਾਂ, ਕੋਈ ਨਹੀਂ, ਰਸ਼ ਆ ਨਾ ਅੰਦਰ, ਫਿਰ ਉਹ ਐਦਾਂ ਹੋ ਜਾਂਦਾ ਕਈ ਵਾਰੀ ਭਚੋਲ ਪੈ ਜਾਂਦੀ ਆ। Ravinder Singh Dhaliwal Sahib good, Sukhinder Singh Jagraon good job ਜੀ। ਚਲੋ ਪੁੱਤ ਚਲੋ, ਸ਼ਾਬਾਸ਼। ਸਤਿ ਸ੍ਰੀ ਅਕਾਲ ਬੀਬੀ। ਸਤਿ ਸ੍ਰੀ ਅਕਾਲ। ਹੋ ਠੀਕ? ਠੀਕ ਆ ਬੀਬੀ, ਤੁਸੀਂ ਸੁਣਾਓ, ਸਿਹਤ ਠੀਕ ਆ? ਸਿਆਲ ਤੋਂ ਬਚਿਓ, ਸਿਆਲ ਤੋਂ। ਆ ਜਾ, ਆ ਜਾ ਜਥੇਦਾਰਾ, ਕੋਈ ਨਹੀਂ, ਬਹਿ ਜਾਓ। ਆ ਬਰਾੜ ਬਾਈ ਦਾ ਵੀ ਛੱਡ ਕੇ ਆਓ ਯਾਰ। ਛੱਡਦਾ? ਕਿਹੜੇ ਪਿੰਡੋਂ ਆਪਾਂ? ਚਚਰਾੜੀ। ਚਲੋ ਕੋਈ ਨਹੀਂ, ਆਪਣੇ ਹੀ ਆ ਇਲਾਕੇ ਦੇ ਪਿੰਡ ਆ। ਹਾਂ, ਧੰਨ ਕੋਈ ਨਹੀਂ ਮਹਾਰਾਜ ਦਾ ਜੀ। ਹੋਰ ਜਥੇਦਾਰੀ ਠੀਕ ਹੋ?
ਪਿਛਲੀ ਵਾਰੀ ਤਾਂ ਇੰਨਾ ਰੌਲਾ।
ਕੋਈ ਗੱਲ ਨਹੀਂ ਬੀਬੀ ਜੀ, ਕਈ ਵਾਰੀ ਹੋ ਜਾਂਦਾ। ਹਾਂਜੀ ਮਾਣੂ ਵਾਲਿਓ, ਹਾਂ ਕਿਰਪਾ ਚ।
ਕਿਰਪਾ ਮੁੰਡੇ ਮੇਰੇ ਰੱਜ ਕੇ ਰੋਟੀ ਖਾਂਦੇ ਆ, ਤੇਰੀ ਕਿਰਪਾ ਇਹ।
ਨਹੀਂ ਨਹੀਂ, ਦਸਵੇਂ ਪਾਤਸ਼ਾਹ ਮਹਾਰਾਜ ਦੀ, ਬੰਦੇ ਦੀ ਨਹੀਂ, ਦਸਵੇਂ ਪਾਤਸ਼ਾਹ ਮਹਾਰਾਜ। ਹਾਂਜੀ ਜਥੇਦਾਰ ਜੀ, ਹਾਂ ਕੋਈ ਗੱਲ ਨਹੀਂ, ਦਸਵੇਂ ਪਾਤਸ਼ਾਹ ਮਹਾਰਾਜ ਕਿਰਪਾ ਕਰਨਗੇ।
ਮੰਗਾਈ ਸੀਗੇ ਆਹ ਬਣਾ ਦੂੰਗਾ।
ਕਰ ਬਣ ਜੂ ਬਣ ਜੂ ਬਣ ਜੂ, ਫਿਕਰ ਨਾ ਕਰੋ। ਹੁਣ ਨਾ ਫੜਾਓ, ਮੇਰੇ ਕੋਲ ਡਿੱਗ ਪੂਗਾ। ਹਾਂ ਕੁੜੇ, ਬਣ ਗਈ ਗੱਲ?
ਤੇ ਕਦੋਂ ਆਵਾਂ ਹੁਣ ਮੈਂ?
ਉਹ ਬ- ਜਥੇਦਾਰ ਜੀ ਆ ਜਿਓ, ਕੋਈ ਗੱਲ ਨਹੀਂ, ਆ ਜਿਓ। ਚਲੋ ਚਲੋ ਚਲੋ, ਮੈਂ ਅੰਦਰੋਂ ਵੀ ਦਿਖਾ ਦੇਣਾ ਜੀ, ਹਜੇ ਇੰਨੀਆਂ ਕੁ ਲਾਈਨਾਂ ਲੱਗੀਆਂ ਹੋਈਆਂ। ਚਲੋ ਚਲੋ, ਬਲੰਦੇ ਵਾਲੀ ਬੀਬੀ, ਚਲੋ ਮੱਲੇ ਵਾਲਿਓ। ਹਾਂ ਸਤਿ ਸ਼੍ਰੀ ਅਕਾਲ ਬੀਬੀ, ਬਾਈ ਠੀਕ ਆ?
ਬਾਈ ਤਾਂ ਮੰਜੇ ਤੇ ਬੈਠਾ ਬਾਬਾ ਜੀ, ਤੁਹਾਨੂੰ ਕਿਹਾ ਸੀ ਕਿ
ਉਹ ਕੋਈ ਨਹੀਂ ਬੀਬੀ, ਮੈਂ ਕੋਲ ਟਾਈਮ ਨਹੀਂ ਲੱਗਿਆ, ਮੈਂ ਆਉਣਾ ਸੀਗਾ ਪਿੰਡ। ਉਹ ਮਿੱਠੂ ਦੀ ਉਹਦੀ ਡਿਊਟੀ ਲਾਈ ਉਹ ਮੁੰਡੇ ਦੀ ਆਪਣੇ ਦੀ, ਬਾਵੇ ਦੀ, ਕਾ ਬਾਈ ਨੂੰ ਮਿਲ ਕੇ ਤੇ ਮੈਨੂੰ ਦੱਸੇ। ਚੰਗਾ। ਹਾਂ ਕੁੜੇ, ਮਿਲ ਗਿਆ? ਕਿਹੜਾ ਪਿੰਡ ਆਪਣਾ? ਜਗਰਾਵਾਂ ਵਾ ਹਨਾ। ਹਾਂ ਹੁਣ ਤਾਂ ਠੀਕ ਹੋ ਤੁਸੀਂ? ਚਲੋ ਸ਼ੁਕਰ ਆ ਮਹਾਰਾਜ ਦਾ। ਖੜ ਜੂ ਮੈਂ।
ਵੀਰ ਜੀ ਗੱਲ ਸੁਣ ਲੈਣ ਵੀਰ ਜੀ, ਸਾ ਕਹਿ ਦੋ ਇਹਨਾਂ ਨੂੰ।
ਉਹ ਬੀਬੀ ਜੀ, ਉਹ ਅੰਦਰ ਪਰਚੀ ਦੇਖਣੀ ਆ ਨਾ ਉਹਨਾਂ ਨੇ, ਪਰਚੀ ਦੇਖਣੀ ਆ। ਬੀਬੀ ਕਿਉਂ ਘਬਰਾਉਣੀ ਆ, ਰੁਕ ਜਾ।
ਬੁਖਾਰ ਆ ਘਰੇ ਬਾਈ ਦੇ ਨੂੰ ਵਿਚਾਰੇ ਨੂੰ ਜਾ ਕੇ।
ਸਤਿ ਸ੍ਰੀ ਅਕਾਲ ਬੀਬੀ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਹੋਰ ਠੀਕ ਆ ਜੀ? ਹਾਂ ਹਾਂ, ਸਤਿ ਸ੍ਰੀ ਅਕਾਲ ਬੀਬੀ, ਠੀਕ ਹੋ? ਹਾਂ ਮਿਲ ਗਿਆ? ਇਹਦਾ ਵੀ ਦਵਾ ਦੇਣਾ, ਦਵਾ ਦੇਣਾ। ਦੁੱਧ ਬਹੁਤ ਰੋ- ਰਾਸ਼ਨ।
ਬਿਮਾਰ ਹੈ ਤਾਂ ਖੜਿਆ ਨਹੀਂ ਆਂਦਾ।
ਮੈਂ ਕਿਹਾ ਬਹਿ ਜਵੇ, ਮੈਂ ਕਿਹਾ ਅੰਦਰ ਰਸ਼ ਬਹੁਤ ਆ, ਅਸੀਂ ਤਾਂ ਮੈਂ ਤਾਂ ਤਾਂ ਹੀ ਕਹਿੰਦਾ ਮਿਲ ਗਿਆ ਬੀਬੀ ਜੀ। ਠੀਕ ਆ, ਚਲੋ ਜਥੇਦਾਰ ਜੀ ਲੈ ਜਾਓ, ਲੈ ਜਾਓ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਆ ਜਾਓ, ਆ ਜਾਓ। ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਚਲੋ ਜੀ, ਚਲੋ ਜੀ, ਚਲੋ ਜੀ। ਸਾਢੇ ਤਿੰਨ ਸੌ। ਉਹ ਹੁਣ ਤਾਂ ਨਹੀਂ ਮਾਈਓ ਗੁੱਸਾ ਕੋਈ? ਪਿਛਲੀ ਵਾਰੀ ਗੁੱਸੇ ਹੋ ਗਈਆਂ ਕਈ ਮਾਈਆਂ। ਸਤਿ ਸ਼੍ਰੀ ਅਕਾਲ ਬੀਬੀ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬਹੁਤ ਮਿਹਰਬਾਨੀ।
ਕੋਈ ਨਹੀਂ, ਮਹਾਰਾਜ ਕਰਨ ਲੱਗਾ। ਲੋਪੋ ਵਾਲਿਓ ਠੀਕ ਹੋ?
ਹਾਂ ਬਾਈ ਠੀਕ।
ਹਾਂ ਸ਼ਾਬਾਸ਼ ਸ਼ਾਬਾਸ਼।
ਬਹੁਤ ਬਹੁਤ ਧੰਨਵਾਦ।
ਹਾਂ ਲੋਪੋ ਵਾਲੇ ਤਾਂ ਬੰਦੇ ਦ-
ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਬੀਬੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਚੰਗਾ ਬਿਲੰਦੇ ਵਾਲੀ ਬੀਬੀ, ਹੱਥ ਨਹੀਂ ਜੋੜੀ ਦੇ, ਗੁਰੂ ਸਾਹਿਬ ਮੂਹਰੇ ਜੋੜੀ ਤੁਸੀਂ ਡੇ ਆ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ, ਹੁਕਮ ਕਰੋ ਜੀ। ਨਹੀਂ ਨਹੀਂ, ਚੱਲੂ ਤੁਹਾਡਾ ਚੱਲਦਾ ਤਾਂ ਹੈਗਾ। ਆਹ ਆਹ ਸਿੰਘ ਸਾਹਿਬ ਕਰੋ ਸੇਵਾ। ਹਾਂ ਚਲੋ ਚਲੋ ਚਲੋ, ਉਹ ਚਲੋ ਮਾਈਓ, ਚਲੋ ਸ਼ਾਬਾਸ਼। ਜਿਹੜੇ ਬੀਬੀ ਨੇ ਕਾਰਡ ਬਣ ਗਏ ਨਵੇਂ, ਉਹ ਕਾਰਡ ਵੀ ਜੀ ਬਣੀਆਂ ਫੋਟੋਆਂ ਲਾ ਲਿਓ।
ਹੈ ਨਾ ਨਾ ਬਸ ਪਰਿਵਾਰ ਨਾਲ ਲਾਉਣੀ, ਪਰਿਵਾਰ ਨਾਲ, ਇਕੱਲੇ ਨਾਲ ਲਾਉਣੀ, ਇਕੱਲੇ ਨਾਲ ਲਾ ਲਿਓ।
ਬਣਾਏ।
ਇਹਦੀ ਸੇਵਾ ਨਾਲ ਵਾਲੇ ਲਈ ਆ ਆਪਣੇ ਮੁੰਡੇ ਲੋਨਾ, ਪਤਾ ਨਹੀਂ ਇਦਾਂ ਦਾ ਕੋਈ ਸ਼ਹਿਰ ਅਮਰੀਕਾ ਦਾ, ਉਹ ਮੈਨੂੰ ਦੱਸਿਆ ਵੀ ਸੀ ਰਾਤ ਉਹਨਾਂ ਨੇ, ਮੈਨੂੰ ਭੁੱਲ ਗਿਆ ਅੰਗਰੇਜ਼ੀ 'ਚ। ਤੇ ਮਿਲ ਗਿਆ ਮਾਈ? ਹਾਂ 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 ਨਹੀਂ ਨਹੀਂ ਨਵੇਂ ਨਹੀਂ ਭਾਈ, ਇਹ ਤਾਂ ਨਵੇਂ ਤਾਂ ਬਣਾ ਕੇ ਦਿੱਤੇ ਆ, ਕਈ ਮਾਈਆਂ ਦੇ ਨਾ ਪਰਚੀਆਂ ਹੀ ਸੀ ਚੱਲਦੀਆਂ, ਫਿਰ ਅੱਜ ਨਵੇਂ ਬਣਾਤੇ।
ਆ ਤੇ ਨੰਨੂ ਗੋਰੀ ਪਈ ਹੋ ਤੇ।
ਹਾਂ ਭੂਆ, ਹਾਂ ਠੀਕ ਆ। ਹਾਂ ਉਹ ਬੱਲੇ ਕਾਲਿਆ, ਬੱਲੇ ਕਾਲਿਆ, ਸਤਿ ਸ੍ਰੀ ਅਕਾਲ। ਹਾਂ
ਅਸੀਂ ਉਹ ਪਿੱਛੇ ਰਹਿ ਗਏ ਸੀ ਵੀਰ ਜੀ ਨੂੰ ਮਾੜੇ ਆ।
ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼ ਮਾਈਓ, ਸ਼ਾਬਾਸ਼। ਕਿਹੜਾ ਪਿੰਡ ਆ ਕੁੜੇ ਆਪਣਾ? ਬਰਨਾਲਿਓਂ ਆਏ ਹੋ ਤੁਸੀਂ? ਆ ਤੁਸੀਂ ਝੋਲਡਾਂ ਵਾਲੇ ਹੋ, ਇਹ ਕੁੜੀ ਦੋਧਰ ਤੋਂ ਆ। ਚਲੋ ਚਲੋ ਸ਼ਾਬਾਸ਼। ਹਾਂ ਹਾਂ ਚਲੋ ਸ਼ਾਬਾਸ਼ ਸ਼ਾਬਾਸ਼। ਚਲੋ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਆ ਆ ਜਾਓ ਆ ਜਾਓ। ਹਾਂ ਕੁੜੇ ਇੱਕ ਹਾਂ ਦੇਖ ਲਿਆ ਜੀ।
ਵੀਰ ਜੀ ਨੂੰ ਦੇਖ ਲਿਓ ਉਹਨਾਂ ਨੂੰ ਮਾੜਾ ਜਿਹਾ। ਬਾਬਾ ਜੀ, ਮੇਰੇ ਨਾਲ ਇੱਕ ਬੁੜੀ ਆਈ, ਉਹਦੇ ਵੀ ਤਿੰਨ ਬੇਟੀਆਂ ਹੀ ਆ।
ਹਾਂ ਹਾਂ ਐਦਾਂ ਬੀਬੀ ਜੀ ਕਾਰਡ ਹਜੇ ਨਵੇਂ ਨਹੀਂ ਹੋਣੇ, ਤੁਸੀਂ ਲੰਘਦੇ ਚੱਲੋ ਫੇਰ ਕਿਤੇ, ਹੁਣ ਇੱਥੇ ਤਾਂ ਕਾਰਡ ਹੈ ਹੀ ਨਹੀਂ ਹੱਥ 'ਚ ਆਪਣੇ। ਕਾਰਡ ਦਿਓ। ਸਤਿ ਸ੍ਰੀ ਅਕਾਲ ਬੀਬੀ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਹੁਣ ਸਤਿ ਸ੍ਰੀ ਅਕਾਲ ਵੀ ਨਹੀਂ ਬਣਾਉਂਦੀਆਂ ਮਾਈਆਂ।
ਨਹੀਂ ਬੁਲਾਉਂਦੇ ਆ ਭਾਜੀ ਤੁਹਾਨੂੰ, ਹੋਰ ਕਿੱਦਾਂ?
ਹਾਂ ਹੋਰ ਠੀਕ ਆ, ਅੱਛਾ ਹੋਰ ਰੁੜ ਕੇ ਵਾਲਿਓ ਠੀਕ ਹੋ? ਹਾਂ ਕਿਵੇਂ, ਕਿੰਨੇ ਜਾਣੇ ਆਏ ਆ ਸਾਰੇ? ਉਹਨੇ ਹੀ ਘੱਟ ਆਏ ਆ। ਹਾਂ ਬੀਬੀ ਜੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸੰਗਰੂਰ ਖਿਆ ਬਹੁਤ ਤੁਸੀਂ ਦੂਰੋਂ ਆਏ। ਸਤਿ ਸ੍ਰੀ ਅਕਾਲ ਬੀਬੀ। ਆ ਰੁੜਕੇ ਵਾਲੀਆਂ ਮਾਈਆਂ ਸਤਿ ਸ੍ਰੀ ਅਕਾਲ। ਹਾਂ ਸਤਿ ਸ੍ਰੀ ਅਕਾਲ ਬੀਬੀ, ਸਤਿ ਸ੍ਰੀ ਅਕਾਲ। ਹੋਰ ਠੀਕ ਆ ਪਰਿਵਾਰ ਸਾਰੇ? ਠੰਡ ਆ, ਬਚਾ ਕਰਿਓ। ਹਾਂ ਹਾਂ ਹਾਂ
ਬਾਬਾ ਜੀ, ਆਹ ਪਿਆ ਗੁੱਡੀ
ਹਾਂ ਬਣਿਆ ਕੋਈ, ਮੈਂ ਤੁਸੀਂ ਸਾਈਡ ਤੇ ਹੋ ਜੋ ਗੱਲ ਕਰਦਾ ਮੈਂ।
ਨਾ ਚ ਪਿਆ ਵੀ ਗੁੜੀਆ
ਕਿਹੜਾ ਪਿੰਡ ਆ?
ਬਨਾਲੇ ਤੋਂ।
ਬਰਨਾਲੇ ਤੋਂ ਆ। ਕੋਈ ਨਹੀਂ ਕਰਦਾ ਗੱਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਉਹ ਲੋਪੋ ਵਾਲੇ ਠੀਕ ਹੋ ਬੀਬੀ ਜੀ?
ਧੰਨਵਾਦ।
ਹਾਂ ਫੋਟੋਆਂ ਲਵਾ ਲਿਓ ਜਾ ਕੇ। ਹਾਂ ਕੁੜੇ ਲੈ ਲਓ, ਲੈ ਲਓ, ਸ਼ਾਬਾਸ਼ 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 ਬੀਬੀ ਜੀ, ਤੁਰੇ ਚਲੋ, ਤੁਰੇ ਚਲੋ।
ਤੁਰੇ ਚਲੋ, ਤੁਰੇ ਚਲੋ, ਤੁਰੇ ਚਲੋ। ਮਾਲਕ ਵਾਲੇ ਬੀਬੀ ਸਤਿ ਸ੍ਰੀ ਅਕਾਲ। ਉਹ ਠੀਕ ਠੀਕ।
ਜੇ ਕੇ ਭੇਜਦੇ ਆ, ਬੀਬੀ ਨਾਲ ਖੜੀ ਕੋਲੇ।
ਕੋਈ ਉਹਨੇ ਲਵਾ ਤੁਸੀਂ ਭੇ ਮੁੰਡਾ ਦੇਖੋ ਬਹਿਲਾ ਕਿਹੜਾ ਵਾ ਬਾਹਰ, ਉਹਨੂੰ ਲਾਓ। ਚਲੋ ਮਾਈਓ, ਚਲੋ ਮਾਈਓ। ਸਤਿ ਸ੍ਰੀ ਅਕਾਲ ਕਮਾਲਪੁਰੇ ਵਾਲਿਓ। ਹੋਰ ਬੀਬੀ ਫਿਲੌਰ ਵਾਲੇ ਠੀਕ ਹੋ? ਹਾਂ, ਥੋੜਾ ਕਾਰਡ ਫਿਲੌਰ ਵਾਲਿਓ ਬਣ ਗਿਆ ਸੀ। ਹਾਂ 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 ਹਾਂਜੀ ਹਾਂਜੀ ਹਾਂ ਜੀ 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 ਮਿਲ ਜਾਂਦੀ ਹੈ, ਕੋਈ ਨਹੀਂ, ਖੜ੍ਹ ਜਾਓ, ਮੈਨੂੰ ਪਤਾ ਜਿਹਨਾਂ ਨੂੰ ਨਹੀਂ ਮਿਲੀ ਇੱਥੇ ਖੜ੍ਹ ਜਾਓ। ਚਲੋ ਚਲੋ ਚਲੋ। ਹਾਂ ਕੁੜੇ, ਹੋਰ ਠੀਕ ਹੈ ਜੀ। ਤੁਹਾਡਾ ਦਸ ਹਜ਼ਾਰ ਰੁਪਈਆ ਦੇਣਾ ਵਾ, ਉਹ ਮੈਨੂੰ ਯਾਦ ਆ, ਪੈਸੇ ਹੀ ਹੈ ਨਹੀਂ ਗੇ।
ਕੋਈ ਗੱਲ ਨਹੀਂ ਜੀ, ਠੀਕ ਹੈ ਜੀ।
ਪੈਸੇ ਤੁਹਾਨੂੰ ਪੁੱਤ ਪਤਾ ਹੀ ਹੈ। ਹਾਂ, ਆ ਮੇਰੀ ਜੇਬ 'ਚ ਦੇਖ ਲਾ, ਸੌ ਰੁਪਈਆ ਹੋਊਗਾ। ਪੈਸੇ ਮਿਲਦੇ ਹੀ ਨਹੀਂਗੇ ਬੈਂਕ ਵਾਲੇ ਤਾਂ, ਲੈਣਾ ਬਹੁਤ ਲੰਮੀਆਂ ਲੱਗੀਆਂ। ਹੋਰ ਕੁੜੇ ਠੀਕ ਹੋ ਤੁਸੀਂ? ਹਾਂ, ਸ਼ਾਬਾਸ਼ ਸ਼ਾਬਾਸ਼ ਕੁੜੇ। ਹਾਂਜੀ, ਕਾਰਡ ਲੈ ਦਿਓ, ਕਾਰਡ ਤੁਹਾਨੂੰ ਮਿਲ ਜਾਣੇ, ਘਬਰਾਓ ਨਾ, ਘਬਰਾਓ ਨਾ, ਘਬਰਾਓ ਨਾ।
ਸਾਨੂੰ ਕਾਰਡ ਤੇ ਲੈ ਜਾਂਦੇ।
ਚਲੋ ਚਲੋ, ਲੈ ਦੇਣੇ ਬੀਬੀ ਹੁਣ ਕਾਰਡ। ਹਜੇ ਤੁਹਾਨੂੰ ਰਾਸ਼ਨ ਮਿਲ ਗਿਆ, ਕੋਈ ਨਹੀਂ, ਕਾਰਡ ਵੀ ਮਿਲ ਜਾਣਗੇ। ਤੁਸੀਂ ਥੋੜਾ ਲੇਟ ਆਏ ਆ, ਨਵੇਂ ਕਾਰਡ ਮੈਂ ਪੰਜਾਹ ਲਿਆਂਦੇ ਸੀ, ਪੰਜਾਹ ਹੀ ਦਿੱਤੇ, ਹੁਣ ਅਗਲੀ ਵਾਰੀ ਲਿਆਵਾਂਗੇ ਪੰਜਾਹ। ਹਾਂ, ਫਿਰ ਉਹ ਜ਼ਿਆਦਿਆਂ ਦਾ ਹਿਸਾਬ ਨਹੀਂ ਨਾ ਰਹਿੰਦਾ। ਹਾਂ ਕੁੜੇ ਠੀਕ ਹੋ? ਮਿਲ ਗਿਆ? ਹਾਂ ਚਲੋ ਸ਼ਾਬਾਸ਼। ਹੋਰ ਬੀਬੀ ਜੀ ਠੀਕ ਹੋ? ਦਾਣੇ ਭੁੰਨਦੇ, ਮੈਂ ਤੁਹਾਨੂੰ ਦਾਣੇ ਭੇਜਿਓ ਭੁੰਨ ਕੇ, ਬੜਾ ਚਿਰ। ਕਿੱਥੇ ਆ ਤੁਹਾਡੀ ਭੱਠੀ?
ਸੂਏ ਕੋਲੇ ਆ ਜੀ।
ਮੈਂ ਕਿਸੇ ਦਿਨ ਆਉਂਗਾ।
ਆਇਓ ਜੀ।
ਦਾਣੇ ਖਾਧਿਆਂ ਨੂੰ ਭੁੰਨੇ ਬੜਾ ਹੀ ਸਾਲ ਹੋ ਗਏ। ਹੋਰ ਬੀਬੀ ਜੀ ਠੀਕ ਹੋ? ਕੋਈ ਨਹੀਂ, ਮਹਾਰਾਜ ਦਾ ਧੰਨਵਾਦ ਕਰੀਦਾ। ਹਾਂ, ਬੰਦੇ ਦਾ ਨਹੀਂ ਕੋਈ ਧੰਨਵਾਦ। ਸਤਿ ਸ਼੍ਰੀ ਅਕਾਲ ਬੀਬੀ। ਹੋਰ ਠੀਕ ਹੋ ਬੀਬੀ?
ਹਾਂਜੀ।
ਹਾਂ, ਮਹਾਰਾਜ ਦਾ ਕਰੀਦਾ ਹੁੰਦਾ, ਮਹਾਰਾਜ ਦਾ। ਚਲੋ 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 ਚਲੋ। ਮਿਲ ਮਿਲ ਗਿਆ ਬੀਬੀ ਜੀ ਤੁਹਾਨੂੰ, ਦੇਤਾ ਝੋਲਾ। ਉਹ ਬਾਪੂ ਦੇ ਨਾਲ ਤੇਰਾ ਕੋਈ ਹੈ ਨਹੀਂ। ਸਤਿ ਸ਼੍ਰੀ ਅਕਾਲ ਬੀਬੀ, ਹੋ ਠੀਕ ਹੋ? ਹਾਂ, ਹੋਰ ਬੀਬੀ ਜੀ ਠੀਕ ਹੋ? ਹਾਂ, ਉਹ ਗਲ ਵਾਲਾ ਤੁਹਾਨੂੰ ਮਿਲ ਗਿਆ ਸੀ? ਹਾਂ ਹਾਂ, ਚਲੋ ਚਲੋ। ਬੀਬੀ ਜੀ ਹਜੇ ਮੈਨੂੰ ਅੰਦਰ ਮੈਂ ਜਾ ਲੈਣ ਦਿਓ, ਰਾਸ਼ਨ ਜਿਨ੍ਹਾਂ ਨੂੰ ਵੰਡਿਆ ਗਿਆ ਫਿਰ ਉਹਨਾਂ ਦਾ ਪਤਾ ਤਾਂ ਲੱਗ ਗਏ ਵੀ ਕਿੰਨੇ ਕੁ ਰਹਿ ਗਿਆ ਪਿੱਛੇ, ਫਿਰ ਉਹ ਵੰਡਦੇ ਆਪਾਂ। ਚਲੋ ਚਲੋ ਮਾਈਓ ਆ ਜਾਓ। ਕਿਹੜੇ ਪਿੰਡੋਂ ਆ?
ਰਣਧੀਰਗੜ੍ਹ ਤੋਂ।
ਰਣਧੀਰਗੜ੍ਹ। ਆਹਾ, ਸਤਿ ਸ਼੍ਰੀ ਅਕਾਲ ਬੀਬੀ, ਠੀਕ ਆ ਸਿਹਤ ਤੁਹਾਡੀ? ਇਹ ਬੀਬੀ ਨੂੰ ਕੈਂਸਰ ਹੋਇਆ ਹੋਇਆ ਜੀ। ਹੈਂ,
ਬਾਬਾ ਜੀ ਸਤਿ ਸ੍ਰੀ ਅਕਾਲ।
ਅੱਛਾ, ਹਾਰਟ ਦੀ।
ਖਾਣੇ ਵਾਲੀ ਨਾਲੀ ਬਲੋਕ।
ਆਹਾ, ਕੋਈ ਨਹੀਂ, ਮਹਾਰਾਜ ਕਿਰਪਾ ਕਰੋ।
ਕਾਟ ਬਣਾ ਦਿਓ।
ਬਣਾ ਤੁ ਦੋਨੇ ਮਾਵਾਂ ਧੀਆਂ ਦਾ ਇੱਕ ਹੀ ਕਾਰਡ ਹੁੰਦਾ ਬੀਬੀ, ਦੋ ਦੋ ਬਣਾਈਏ।
ਨਹੀਂ ਨਹੀਂ, ਚੰਗਾ ਸੌਦਾ ਜੀ ਮਿਲਿਆ ਨਹੀਂ ਸੀ ਕਾਟ ਬਣਾ ਦੇ।
ਉਹ ਬੀਬੀ ਜੀ, ਉਹ ਕਾਰਡਾਂ ਦਾ ਰੋਲ ਭਝੋਲ ਪੈ ਗਈ ਸੀ ਕੋਈ। ਹਾਂ ਕੁੜੇ ਗੁਰਸੀਆਂ ਵਾਲੀਏ, ਇਹ ਸਾਡੇ ਹਾਂ ਬਣਾ ਦੇਣ।
ਚੱਪਲਾ ਪਰ ਭਾਈ ਜੀ, ਤੁਸੀਂ ਮੇਰਾ ਵੀ ਕਾਰਡ
ਹਾਂ ਪੁੱਤ, ਕਾਰਡ ਬਣਿਆ ਨਹੀਂ ਤੁਹਾਡਾ? ਐਤਕੀ ਨਾ ਪੰਜਾਹ ਕਾਰਡ ਬਣਾਏ ਸੀਗੇ। ਤੁਹਾਡਾ ਆਉਂਦੇ ਤੁਸੀਂ ਥੋੜਾ ਸਾਝਰੇ ਆਉਣਾ, ਸਾਢੇ ਨੌ ਵਜੇ ਇੱਥੇ ਪਹੁੰਚੋ, ਤੁਹਾਡਾ ਕਾਰਡ ਪੱਕਾ ਬਣ ਜੂ। ਹਾਂ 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 ਕੁੜੇ, ਸਤਿ ਸ੍ਰੀ ਅਕਾਲ ਕੁੜੇ, ਤੁਹਾਡਾ ਵੀ ਤੁਹਾਡਾ ਵੀ ਬਣ ਜਾਂਦਾ।
ਬਾਈ ਜੀ ਮੇਰੇ
ਸਾਝਰੇ ਆਓ ਸਾਢੇ ਕੁ ਨੌ ਵਜੇ ਅਗਲੀ ਵਾਰੀ। ਠੀਕ ਆ, ਮੂਹਰੇ ਡੇਕਣਾ ਪਿਓ।
ਹੈ ਬਾਈ ਜੀ।
ਹਾਂ ਹਾਂ, ਬਣ ਜੂ।
ਬਾਈ ਜੀ ਇਹਦਾ ਚੰਗਾ ਜੀ।
ਸਤਿ ਸ੍ਰੀ ਅਕਾਲ ਕੁੜੇ।
ਚੱਲ ਚੱਕ।
ਹਾਂ ਹਾਂਜੀ, ਦੱਸੋ, ਹੁਕਮ ਕਰੋ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ। ਮਿਲ ਗਿਆ ਜੀ, ਵਧਾਈਆਂ ਜੀ ਤੁਹਾਨੂੰ ਵਾਲੀਆਂ।
ਵਧਾਈਆਂ ਬਾਈ ਜੀ ਨਵੇਂ ਸਾਲ ਦੀਆਂ।
ਸਤਿ ਸ੍ਰੀ ਅਕਾਲ ਬੀਬੀ ਜੀ। ਹਾਂ ਹਾਂ, ਬਣ ਜਾਂਦਾ, ਖੜ ਜਾਓ, ਮੈਂ ਦੇ ਮਿਲ ਜਾਂਦਾ। ਹਾਂ ਕੁੜੇ,
ਬਾਬਾ ਜੀ, ਨਵੇਂ ਸਾਲ ਦੀਆਂ
ਵਧਾਈਆਂ ਬੀਬੀ ਜੀ, ਵਧਾਈਆਂ। ਕੋਈ ਨਹੀਂ, ਗੁਰਦੁਆਰਾ ਸਾਹਿਬ ਜਾਈਓ ਸਾਰੀਆਂ ਮਾਈਆਂ। ਉਹ ਗੁਰਦੁਆਰਾ ਸਾਹਿਬ ਜਾਈਓ ਭਾਈ ਸਾਰੀਆਂ। ਚੰਗਾ ਬੀਬੀ, ਸਾਰੀਆਂ ਮਾਈਆਂ ਗੁਰਦੁਆਰਾ ਸਾਹਿਬ ਜਾਈਓ। ਹੈ ਬਣਾ ਦੇਣਾ, ਬਣਾ ਦੇਣਾ ਬੀਬੀ, ਕੋਈ ਅੱਜ ਨਹੀਂ, ਹੁਣ ਅਗਲੀ ਵਾਰੀ ਸਾਝਰੇ ਆਈਓ।
ਮੈਨੂੰ ਪ੍ਰੋਬਲਮ
ਹਾਂ ਹਾਂ ਹਾਂ, ਸਤਿ ਸ੍ਰੀ ਅਕਾਲ ਬੀਬੀ ਜੀ।
ਬਾਬਾ ਜੀ, ਮੇਰਾ ਕਾਰਡ
ਅਗਲੀ ਵਾਰੀ ਨਾ ਪੰਜਾਹ ਕਾਰਡ ਅੱਜ ਕੋਈ ਨਹੀਂ, ਅੱਜ ਪੰਜਾਹ ਕਾਰਡ ਬਣਾਏ ਆ ਨਵੇਂ, ਫਿਰ ਰੋਲ ਭਝੋਲ ਪੈ ਜਾਂਦੀ ਆ। ਅਗਲੀ ਵਾਰੀ ਸਾਢੇ ਨੌ ਵਜੇ ਆ ਜਿਓ, ਇੱਥੇ ਮਿਲ ਜਾਣਗੇ ਕਾਰਡ ਤੁਹਾਨੂੰ।
ਪਰਚੀ ਨਹੀਂ ਦਿੱਤੀ ਕਿ ਰਾਸ਼ਨ ਮਿਲਣਾ ਨਹੀਂ ਬਾਬਾ ਜੀ।
ਉਹ ਮਿਲ ਜੂ ਬੀਬੀ ਜੀ, ਮੈਂ ਤੁਹਾਨੂੰ ਕਹੀ ਤਾਂ ਜਾਣਾ, ਤੁਹਾਡੇ ਆ ਸਾਈਨ ਕੀਤੇ ਆ, ਮਿਲ ਜੂ। ਖੜੋ। ਹਾਂ ਪੁੱਤ, ਹਾਂ ਦੱਸੋ। ਹਾਂ ਹੈ, ਹਾਂ ਕੁ ਹਾਂ ਕੁੜੇ ਦੱਸ,
ਸਾਡਾ ਵੀ ਜੀ ਕਾਰਡ ਬਣਾਉਣਾ ਜੀ, ਸਿੱਧਵਾਂ ਕਲਾਂ।
ਕਿਹੜਾ ਪਿੰਡ ਆਪਣਾ? ਸਿੱਧਵਾਂ ਕਲਾਂ ਵਾਲਾ ਤਾਂ ਬਣਿਆ ਤਾਂ ਹੋਇਆ।
ਹਾਂਜੀ ਜੀ, ਨਵਾਂ ਬਣਾਉਣਾ ਵਾ।
ਨਵੇਂ ਨਹੀਂ, ਉਹੀ ਚੱਲੀ ਜਾਣਾ ਹੈਗਾ ਨਾ ਕਾਰਡ ਆਪਣੇ ਕੋਲੇ। ਉਹ ਨਵੇਂ ਨਹੀਂ ਬਣਾਏ ਕੋਈ, ਉਹ ਤਾਂ ਜਿਹੜੇ ਬੁੜੀਆਂ ਨੂੰ ਦਿੱਤੇ ਆ। ਹਾਂ ਕੁੜੇ, ਦਵਾਈ ਲਿਆ ਮੈਂ, ਤੁਸੀਂ ਐਂ ਕਰਿਓ, ਦਫ਼ਤਰ ਆਈਓ ਕੱਲ ਨੂੰ ਦਸ ਵਜੇ। ਹਾਂਜੀ, ਸਕੂਲੇ ਤੁਸੀਂ ਉੱਥੇ ਪੜ੍ਹਾਉਂਦੇ, ਉੱਥੇ ਹੀ ਕਰਦੇ ਹੋ ਜੋਬ ਨਾਲ ਹੀ? ਕੋਈ ਗੱਲ, ਦਸ ਵਜੇ ਆ ਜਿਓ। ਦਸ ਦੋ ਮਿੰਟ ਲਈ, ਸਾਢੇ ਕੁ ਦਸ ਆ ਜਿਓ। ਚਲੋ ਬੀਬੀ ਜੀ, ਚਲੋ ਚਲੋ ਚਲੋ, ਸ਼ਾਬਾਸ਼, ਚਲੋ ਚਲੋ। ਚੰਗਾ ਕੁੜੇ, ਫਿਰ ਆਪਾਂ ਕਰਦੇ ਹਾਂ ਜਦੋਂ ਬੈਂਕਾਂ ਦਾ ਹੋ ਜਾਣਾ ਰੋਲ ਕੋਈ ਲੋਟ ਨਾ। ਹਾਂ, ਪੈਸੇ ਹੈ ਹੀ ਨਹੀਂ, ਸੱਚੀ ਹੋਈ ਹੈ ਨਹੀਂ। ਸਾਡੇ ਗਿੱਲ ਸਾਹਿਬ ਆ ਗਏ ਜੀ। ਬਾਈ ਜੀ, ਹਾਂ ਆ ਬਾਈ ਤਾਂ ਦੇਖ, ਹਾਂ ਦਮ ਉਖੜ ਜਾਂਦਾ।
ਬਹੁਤ ਵਧੀਆ ਜੀ, ਪਰਮਾਤਮਾ ਤੁਹਾਨੂੰ ਆਈ ਬਸ ਚੜ੍ਹਦੀ ਕਲਾ 'ਚ ਰੱਖੇ। ਹਾਂਜੀ, ਸਾਡੇ ਮੇਰਾ ਦੋਸਤ ਆ ਜੀ, ਸਾਡੇ ਪਿੰਡੋਂ ਹੀ। ਹਾਂਜੀ ਹਾਂਜੀ ਹਾਂਜੀ।
ਹਾਂ ਹਾਂ, ਆਪ ਆ ਜਾਓ ਮੇਰੇ ਵਾਲੀ।
ਨਹੀਂ ਨਹੀਂ ਨਹੀਂ, ਗੱਲ ਹੀ ਕੋਈ ਨਹੀਂ। ਹਾਂਜੀ ਹਾਂਜੀ ਮਹਾਰਾਜ,
ਹਾਂ, ਇਹ ਵੱਡੇ ਇੱਥੇ ਆਓ ਗਿੱਲ ਸਾਹਿਬ, ਗੱਲਾਂ ਕਰਦੇ ਆ। ਇਹ ਸਾਡੇ ਵੱਡੇ ਵੀਰ ਆਏ ਨੇ ਜੀ ਸਿਆਟਲ ਤੋਂ, ਗਿੱਲ ਸਾਹਿਬ ਹੁਣੀ। ਤੇ ਦੇਖ ਲਓ, ਜਿਹੜਾ ਕੋਈ ਵੀਡੀਓ 'ਚ ਦੇਖਦੇ ਆ ਉਹ ਹੈਗਾ ਵੀ ਆ।
ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ ਹੈ। ਤਾਂ ਆਪ ਤੁਹਾਨੂੰ ਬਹੁਤ ਮਾਣ ਹੋਇਆ ਤਾਂ ਬਹੁਤ ਤੁਹਾਡੇ ਤੇ, ਬਹੁਤ ਬਹੁਤ ਵਧੀਆ ਗੱਲ।
ਨਹੀਂ ਨਹੀਂ, ਗੁਰੂ ਗੁਰੂ ਸਾਹਿਬ ਦੀ ਕਿਰਪਾ ਜੀ।
ਹਾਂਜੀ, ਕਰਮਾਂ ਨਾਲ ਹੀ, ਹਰ ਇੱਕ ਬੰਦਾ ਨਹੀਂ ਕਰ ਸਕਦਾ ਜੀ।
ਗੁਰੂ, ਹਾਂ, ਅਸੀਂ ਤਾਂ ਅਸੀਂ ਐਨ ਆਰ ਆਈ ਨੂੰ ਕਹਿੰਦੇ ਹੁੰਦੇ ਵੀ ਆ ਜਾਓ, ਆ ਕੇ ਦੇਖੋ।
ਨਹੀਂ ਨਹੀਂ, ਦੇਖਣਾ
ਜਦੋਂ ਚਾਲੀ ਪੰਜਾਹ ਕੁਇੰਟਲ ਆਟਾ ਵੰਡਣਾ ਪੈਂਦਾ ਕਈ ਵਾਰੀ ਬੰਦੇ, ਅਗਲਾ ਕਹਿੰਦਾ ਪਤਾ ਨਹੀਂ ਉਹੀ ਕਰੀ ਜਾਂਦੇ ਬਾਬੇ।
ਤੁਸੀਂ ਇੰਨਾ ਮਾਣ ਬਖਸ਼ਿਆ ਅੱਜ ਮਹਾਰਾਜ।
ਨਹੀਂ ਨਹੀਂ, ਕੋਈ ਨਹੀਂ, ਗੁਰੂ ਸਾਹਿਬ ਕਿਰਪਾ। ਗਿੱਲ ਸਾਹਿਬ ਹੈ ਕੁਛ ਨਹੀਂ ਇੱਥੇ, ਨਾਲ ਚਲੇ ਜਾਣਾ ਕੁਛ, ਇਹ ਤਾਂ ਰਹਿ ਜਾਣਾ ਇੱਥੇ ਹੀ, ਭੁਲੇਖਾ ਹੀ ਆ ਬੰਦੇ ਨੂੰ ਵੀ ਪਤਾ ਨਹੀਂ ਮੈਂ ਕੀ ਕਰ ਦੂੰ।
ਨਹੀਂ, ਬਹੁਤ ਵਧੀਆ, ਬਹੁਤ ਵੱਡਾ ਉਪਰਾਲਾ ਜੀ ਇਹ।
ਹਾਂ ਬੀਬੀ, ਹਾਂ ਮੁੰਡਾ ਬਾਹਰ ਵਾਲਾ ਠੀਕ ਆ?
ਹਾਂ, ਠੀਕ ਹੈ। ਹਾਂਜੀ, ਠੀਕ ਹੈ।
ਚਲੋ, ਹਾਂ ਚਲੋ ਚੰਗਾ।
ਦੇਖੋ ਕਿੰਨੇ ਤੁਹਾਨੂੰ ਲੋਕ ਅਸੀਸਾਂ ਦਿੰਦੇ ਆ ਮਹਾਰਾਜ।
ਆ ਗੁੱਡੀ ਦਾ ਇਹਦਾ ਵਿਆਹ ਕਦੋਂ ਆ ਭੈਣ ਦਾ?
ਦੂਜੇ ਮਹੀਨੇ ਚਾਰ ਤਰੀਕ ਦਾ ਵਿਆਹ। ਤੁਸੀਂ ਮੈਨੂੰ, ਮੈਂ ਕੁੜੀਆਂ ਨੂੰ ਕਿਹਾ ਨਹੀਂ, ਮੈਨੂੰ ਤੁਸੀਂ ਇੱਥੇ ਇੱਥੇ ਕਰ ਦਈਏ ਆਨੰਦ ਕਾਰਜ। ਬਰਨਾਲੇ ਤੋਂ ਆ, ਮੈਂ ਨਾ ਖਿਆਲ ਭੁੱਲ ਗਿਆ। ਮੈਂ ਚਾਹੁੰਦਾ ਸੀ ਗੱਲ ਸਾਹਿਬ ਵੀ ਹਰ ਹ- ਜਿਵੇਂ ਅੱਜ ਆਹ ਵੰਡਿਆ ਤੇ ਪੰਦਰਾਂ ਦਿਨਾਂ ਬਾਅਦ ਇੱਥੇ ਦਸ ਕੁੜੀਆਂ ਦੇ ਵਿਆਹ ਕਰ ਦਿਆ ਕਰੀਏ ਹਰ ਪੰਦਰਾਂ ਦਿਨਾਂ ਬਾਅਦ।
ਹਾਂਜੀ ਹਾਂਜੀ, ਉਹ ਬੜਾ ਵਧੀਆ ਜੀ।
ਉਹ ਮਤਲਬ ਦੂਜਾ ਕੰਮ ਛੱਡ ਦਈਏ ਬਾਬਿਆਂ ਵਾਲਾ ਵੀ ਕਿਤੇ ਸਾਲ ਆਇਆ ਤੇ ਵੀਹ ਕਰਤੇ, ਉਹ ਨਹੀਂ। ਹਰ ਮਹਾਰਾਜ ਦੀ ਕਿਰਪਾ ਛੇਵੇਂ ਪਾਤਸ਼ਾਹ ਦੀ, ਕੋਈ ਗੱਲ ਹੀ ਨਹੀਂ ਸੀ। ਤੇ ਬਾਈ ਉਹਨਾਂ ਨੂੰ ਚਾਹ ਪਿਆਉਣੀ ਸੀ।
ਬਸ ਨਹੀਂ, ਬਸ ਜੀ, ਚਾਹ ਚੂਹ ਐਨ ਚੱਲਦੇ ਹਾਂ ਹੁਣ। ਹਾਂਜੀ, ਖੁਸ਼ੀ ਹੋਈ ਮਿਲ ਕੇ ਤਾਂ ਬਹੁਤ ਵਧੀਆ ਇਸ ਤਰ੍ਹਾਂ ਦਾ।
ਗੱਲ ਸਾੜਦਾ ਮੈਂ ਤੁਹਾਨੂੰ।